ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ Facebook page Brar dairy farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਜਰਸੀ ਬੱਚਿਆਂ ਦੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕੇ। ਅੱਜ ਤੁਹਾਨੂੰ ਬਹੁਤ ਟੌਪ ਕੁਆਲਿਟੀ ਦੇ ਦੋ ਬੱਚੇ ਦਿਖਾਉਣੇ ਆ ਬਾਈ ਜੀ। ਜਿਹੜਾ ਇੱਕ ਨੰਬਰ ਤੇ ਬੱਚਾ ਦੇਖੀ ਜਾ ਰਿਹਾ ਜੀ, ਇਹਦੀ 2.5 ਮਹੀਨੇ ਉਮਰ ਆ। ਵੱਛੀ ਦੀ ਵੀਰੇ ਲੰਬਾਈ ਲੰਬੂਈ ਬਹੁਤ ਆ ਤੇ ਬਹੁਤ ਟੌਪ ਕੁਆਲਿਟੀ ਦਾ ਬੱਚਾ। ਚਾਰ ਹੀ ਥਣਾਂ ਦੀ, ਕੋਈ ਫੋੜ ਛਾਂਗ ਨਹੀਂ। ਦੂਜੀ ਵੱਛੀ ਦੀ ਉਮਰ 4 ਮਹੀਨੇ ਆ ਜੀ। ਇਹ ਵੀ ਬਹੁਤ ਬਰੀਡ ਵਾਲੀ ਵੱਛੀ ਹੈ ਜੀ। ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੇ ਬੱਚੇ ਆ ਦੋਨੇ, ਬੋਦੀ ਵਾਲੇ, ਕਾਲੀਆਂ ਅੱਖਾਂ ਵਾਲੇ। ਸਕਰੀਨ ਥੱਲੇ ਆਪਣਾ ਨੰਬਰ ਚੱਲ ਰਿਹਾ ਬਈ, ਜਿਹਨੇ ਲੈਣੇ ਹੋਣ ਸੰਪਰਕ ਕਰ ਸਕਦਾ ਹੈ। ਤੇ ਇੱਕ ਵਾਰ ਵੀਰੇ ਦੁਬਾਰਾ ਬੇਨਤੀ ਕਰਦੇ ਹਾਂ, ਜਿਹਨੇ ਵੀ ਜਰਸੀ ਬੱਚੇ ਲੈਣੇ ਆ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸ਼ਹਿਰ ਆਪਣਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ ਜੀ। ਪੂਰੇ ਟੌਪ ਕਲਾਸ ਬਰੀਡ ਵਾਲੇ ਆਪਣੇ ਕੋਲ ਜਰਸੀ ਬੱਚੇ ਹਰ ਵਕਤ ਹਾਜ਼ਰ ਹੁੰਦੇ ਆ ਜੀ। ਬੱਚਿਆਂ ਦੀ ਖੜਨੀ ਖੁੜਨੀ ਚੈੱਕ ਕਰੋ ਜੀ, ਫੇਸ ਕੁਆਲਿਟੀ ਚੈੱਕ ਕਰੋ, ਪੂਰੇ ਟੌਪ ਕੁਆਲਿਟੀ ਦੇ ਬੱਚੇ ਆ। ਤੇ ਆਪਣੇ ਕੋਲ ਹੋਰ ਵੀ 10-12 ਵੱਛੀਆਂ ਆਈਆਂ ਬਾਈ ਜੀ। ਜਿਹਨਾਂ ਨੂੰ ਜਰਸੀ ਬੱਚੇ ਲੈਣੇ ਆ, ਆਪਣਾ ਸਕਰੀਨ ਥੱਲੇ ਨੰਬਰ ਚੱਲ ਰਿਹਾ, ਉਸ ਨੰਬਰ 'ਤੇ ਸੰਪਰਕ ਕਰੋ। ਧੰਨਵਾਦ ਦੋਸਤੋ।